ਨਾਮ ਨੂੰ ਸਵੇਰਾ ਚੰਗਾ, ਸੰਤਾਂ ਨੂੰ ਡੇਰਾ ਚੰਗਾ, ਚੋਰ
ਚੋਰ ਨੂੰ ਹਨੇਰਾ ਚੰਗਾ, ਜਿੱਥੇ ਕਿਤੇ ਲੁੱਕ ਜੇ।
ਜਵਾਈ ਭਾਈ ਸਾਊ ਚੰਗਾ, ਪੁੱਤਰ ਕਮਾਊ ਚੰਗਾ,
ਟੱਬਰ ਸੰਗਾਊ ਚੰਗਾ, ਝਿੜਕੇ ਤੋਂ ਰੁੱਕ ਜੇ।
ਇੱਕ ਗੋਤ ਖੇੜਾ ਚੰਗਾ, ਖੇਤ ਲਾਉਣਾ ਗੇੜਾ ਚੰਗਾ,
ਜੰਗ ਦਾ ਨਵੇੜਾ ਚੰਗਾ, ਜੇ ਕਲੇਸ਼ ਮੁੱਕ ਜੇ।
ਚੌਦਵੀਂ ਦਾ ਚੰਦ ਚੰਗਾ, ਬਾਬੂ ਜੀ ਦਾ ਛੰਦ ਚੰਗਾ,
ਆਮ ਦਾ ਆਨੰਦ ਚੰਗਾ, ਲਾਉਂਦਾ ਸੋਹਣੀ ਤੁੱਕ ਜੇ।
ਨਹਿਰ ਨੂੰ ਵਰਮ ਚੰਗੀ, ਚਾਸ਼ਕੀ ਗਰਮ ਚੰਗੀ,
ਬੇਟੀ ਨੂੰ ਸ਼ਰਮ ਜੂਤ ਪੈਂਦੇ ਰਹਿਣ ਗੋਲੇ ਨੂੰ।
ਗੁੜ ਚੰਗਾ ਮਹਿਰੇ ਨੂੰ, ਸਯਾਗ ਚੰਗਾ ਪਹਿਰੇ ਨੂੰ,
ਮਸਾਲਾ ਚੰਗਾ ਟੈਰੇ ਨੂੰ, ਬਨੌਲੇ ਚੰਗੇ ਖੋਲੇ ਨੂੰ।
ਨਗਰ ਆਬਾਦ ਤੇ ਕਮਾਦ ਵਿੱਚ ਖਾਦ ਚੰਗਾ, ਵਿਆਹ
'ਚ ਆਉਂਦਾ ਸਵਾਦ ਚੰਗਾ, ਗਾਲਾਂ ਦਾ ਵਿਚੋਲੇ ਨੂੰ।
ਬਾਬੂ ਜੀ ਸਲਾਹੀ ਚੰਗਾ ਤੇ ਗੁੱਜਰ ਮਾਹੀ ਚੰਗਾ,
ਅੜਬ ਸਿਪਾਹੀ ਚੰਗਾ, ਅੜਬਾਂ ਦੇ ਟੋਲੇ ਨੂੰ।
ਸੂਰਮੇ ਦੀ ਹਾਨੀ ਹੋ ਜੇ, ਹੋਛਾ ਜੇ ਗਿਆਨੀ ਹੋ ਜੇ,
ਆਗੂ ਜੇ ਜਨਾਨੀ ਹੋ ਜੇ, ਉਹ ਨਾ ਝੁੱਗੀ ਵਸਦੀ।
ਘਰ ਕਾਮ ਜੋਰ ਹੋ ਜੇ, ਪੁੱਤਰ ਲੰਡੋਰ ਹੋ ਜੇ,
ਜੇ ਸਿਆਣੂ ਚੋਰ ਤਾਂ ਪੁਲਿਸ ਰੋਜ਼ ਧੱਸਦੀ।
ਮੌਤ ਜੇ ਵਿਆਹ ਚ ਹੋ ਜੇ, ਮੀਂਹ ਚੜੀ ਜੇ ਗਾਚ ਹੋ ਜੇ,
ਜੇ ਜਵਾਕ ਰਾਹ ਚ ਹੋ ਜੇ, ਦੁਖੀ ਜਾਨ ਫਸਦੀ।
ਸੱਪ ਜੇ ਅਸੀਲ ਹੋ ਜੇ, ਖਾਰਜ ਅਪੀਲ ਹੋ ਜੇ,
ਬੌਰੀਆ ਵਕੀਲ ਹੋ ਜੇ, ਵੇਖ ਲੋਕੀ ਹੱਸਦੀ।
ਲੱਤੋਂ ਲੰਗਾ ਬੈਲ ਹੋ ਜੇ, ਬੂੜਾ ਜੇ ਬੇਟੈਲ ਹੋ ਜੇ,
ਫੀਮ ਦਾ ਜੇ ਬੈਲ ਹੋ ਜੇ, ਐਦੂ ਦੁੱਖ ਕੋਈ ਨਹੀਂ।
ਕੋੜ ਦਾ ਜੇ ਦੁੱਖ ਹੋ ਜੇ, ਵਾਚ ਟੇਡਾ ਰੁੱਖ ਹੋ ਜੇ,
ਗੁਰੂ ਤੋਂ ਬੇਮੁਖ ਹੋ ਜੇ, ਦੋ ਜਹਾਨੀ ਢੋਈ ਨੀ।
ਨੀਤ ਚ ਫਰਕ ਜੇ, ਰਸੈਣ ਦਾ ਠਰਕ ਹੋ ਜੇ,
ਬੇੜੀ ਜੇ ਗਰਕ ਹੋ ਜੇ, ਨਿਕਲੇ ਡਬੋਈ ਨੀ।
ਰਾਜੇ ਤੇ ਚੜਾਈ ਹੋ ਜੇ, ਜੇ ਖਰਾਬ ਜਵਾਈ ਹੋ ਜੇ,
ਖਾੜੇ ਚ ਲੜਾਈ ਹੋ ਜੇ, ਬਾਬੂ ਚੰਗੀ ਹੋਈ ਨੀ।
ਕਾਜੀ ਤੋਂ ਹਰਾਮ ਹੋ ਜੇ, ਬਹੂ ਘਰੋਂ ਲਾਮ ਹੋ ਜੇ, ਪੈਂਚ
ਬਦਨਾਮ ਹੋ ਜੇ, ਉਹਨੂੰ ਪਿੰਡ ਮੰਨੇ ਨਾ।
ਫੱਟ ਵਿੱਚ ਰਾਧ ਹੋ ਜੇ, ਘਰ ਬਰਬਾਦ ਹੋ ਜੇ,
ਖੁਸ਼ਕ ਕਮਾਦ ਹੋ ਜੇ, ਉਹਦੇ ਸਵਾਦ ਗੰਨੇ ਨਾ।
ਮੱਲੜਾ ਅਯਾਸ਼ ਹੋ ਜੇ, ਜੇ ਗਰਮ ਸ਼ਾਸ਼ ਹੋ ਜੇ,
ਬੰਦਾ ਬਦਮਾਸ਼ ਹੋ ਜੇ, ਉਹ ਤੋਂ ਭਲੀ ਬੰਨੇ ਨਾ।
ਬਿਨਾ ਨੰਬਰ ਨੋਟ ਐਲਕਾਰ ਤੇ ਰਿਪੋਰਟ ਤੇ
ਬਣਾਈ ਵਿੱਚ ਟੋਟ ਹਰ ਇੱਕ ਬਾਬੂ ਬੰਨੇ ਨਾ।
ਸੋਗ ਵਿੱਚ ਹਾਸਾ ਮਾੜਾ, ਸਵਾਲੀ ਗਿਆ ਨਰਾਸਾ ਮਾੜਾ,
ਕੂੜ ਦਾ ਦਲਾਸਾ ਤੇ ਗੰਡਾਸਾ ਮਾੜਾ ਜੰਡੀ ਨੂੰ।
ਹਾਕਮਾਂ ਨੂੰ ਬੋਬਾ ਮਾੜਾ, ਗਾਉਂ ਵਿਚਾਲੇ ਟੋਬਾ ਮਾੜਾ,
ਸਿਆਣੇ ਕਹਿੰਦੇ ਖੋਬਾ ਮਾੜਾ, ਹਾਰ ਨੀ ਤਰੰਡੀ ਨੂੰ।
ਅੜੀਦਾਰ ਘੋੜਾ ਮਾੜਾ, ਯਾਰ ਦਾ ਵਿਛੋੜਾ ਮਾੜਾ,
ਕਾਲਜੇ ਨੂੰ ਫੋੜਾ ਤੇ ਝੰਜੋੜਾ ਬੀਣੀ ਗੰਢੀ ਨੂੰ।
ਹਲਕੇ ਨੂੰ ਆਬ ਬਾਬੂ ਸੌਣ ਚ ਜਲਾਬ ਮਾੜਾ,
ਕਾਜੀ ਨੂੰ ਸ਼ਰਾਬ ਬਰਸਾਤ ਮਾੜੀ ਮੰਡੀ ਨੂੰ।
ਲਾਗੀ ਨੂੰ ਮੜਕ ਮਾੜੀ, ਜੁੱਤੀ ਨੂੰ ਸੜਕ ਮਾੜੀ,
ਅੱਖ ਨੂੰ ਰੜਕ ਤੇ ਵੜਕ ਮਾੜੀ ਬੈਰਾਂ ਨੂੰ।
ਚੱਲੀ ਮਾੜੀ ਦੱਖਣਾ ਤੇ ਸੈਂਖੀਆ ਚੱਖਣਾ ਮਾੜਾ
ਵੈਲੀ ਘਰੇ ਰੱਖਣਾ ਬਹਾਉਣਾ ਕਰੇ ਗੈਰਾਂ ਨੂੰ।
ਨਾਰ ਵੇ ਵਿਚਾਰ ਬਾਬੂ ਮਾੜੇ ਦਾ ਆਧਾਰ ਮਾੜਾ
ਪਾਂਦੇ ਨੂੰ ਸ਼ਿਕਾਰ ਤੇ ਅਚਾਰ ਮਾੜਾ ਸ਼ਹਿਰਾਂ ਨੂੰ।
ਧਿਆੜੇ ਵਿੱਚ ਰੂਪ ਵਾਲੇ ਪਾਦ ਵਿੱਚ ਕੂਪ ਵਾਲੇ ਦੁਆਬੇ ਅੰਬ ਚੂਪ ਵਾਲੇ
ਕੀਮਤਾਂ ਨੇ ਰੈਲੀਆਂ।
ਰਾਵੀ ਵਿੱਚ ਚੋਰ ਵਾਲੇ ਮਾਝੇ ਮਾਲਾ ਜੋਰ ਵਾਲੇ
ਬਾਈਏ ਵਿੱਚ ਖੂਰ ਵਾਲੇ ਅੱਖਾਂ ਰਹਿਣ ਮੈਲੀਆਂ।
ਬਾਰ ਚ ਬਨੋਟੇ ਵਾਲੇ ਦੰਦੀ ਲੋਕ ਖੋਟੇ ਵਾਲੇ ਨੈਚ
ਚਵਾਉਂਦੇ ਝੋਟੇ ਵਾਲੇ ਹੈ ਕਰੜ ਪੈਲੀਆਂ।
ਥਾਲੀ ਵਿੱਚ ਟੱਪ ਵਾਲੇ ਲਈਏ ਰਹਿੰਦੇ ਸੱਪ ਵਾਲੇ ਸ਼ਹਿਰ
ਲਾਉਂਦੇ ਗੱਪ ਅਸੀਂ ਸੱਚ ਗੱਲਾਂ ਕਹਿ ਲੀਆਂ।
ਬੋਤੇ ਬੀਕਾਨੇਰ ਮੱਝਾਂ ਚੰਗੀਆਂ ਬਹੌਲਪੁਰ ਸਿੰਧ ਦੀ
ਮਦੀਨ ਲੈ ਲੋ ਬਾਲ ਦਾ ਹਸਾਰ ਚੋਂ।
ਨਾਸ ਖਾਂ ਦੇ ਪਾਨ ਬਸ ਥਿਆਉਂਦੇ ਨਾ ਬਰੇਲੀ ਜੈਸੇ
ਮਥੁਰਾ ਦੇ ਪੇੜੇ ਰਿਉੜੀ ਰੋਹਤਕ ਬਾਜ਼ਾਰ ਚੋਂ।
ਕੋਟੇ ਖਾਰ ਮਾਨੀ ਹੈ ਨਾ ਸ਼ਾਰਦਾ ਪਸ਼ੌਰ ਜੈਸਾ ਹੈਂਗ
ਚੰਗੀ ਲੱਭੇ ਜਾ ਕੇ ਕਾਬਲ ਕੰਧਾਰ ਚੋਂ।
ਸੋਮਨਾਥ ਮੋਤੀ ਹੀਰੇ ਹੈਦਰ ਆਬਾਦ ਚੰਗੇ
ਬਾਬੂ ਮੀਲ ਮੀਲ ਤੋਂ ਦਮਕ ਮਾਰੇ ਹਾਰ ਚੋਂ।
ਕੌਲੀਆਂ ਪਧੌੜਨਾ ਕੜਾਹ ਪਾਈ ਰੂਪੇ ਜੈਸਾ ਕਾਂਗੇ
ਦਾ ਪਲੰਗ ਹੈ ਮਸ਼ਹੂਰ ਜੁੱਤੀ ਡੱਲੇ ਦੀ।
ਕਾੜਮੀ ਤਮਾਕੂ ਮਿੱਠੀ ਗਾਜਰ ਚਹਾਨ ਕਿਆਂ ਦੀ
ਆਜ ਕਰ ਨਾਲ ਖਾਲਾ ਜੱਤ ਤਾਹੀ ਪੱਲੇ ਦੀ।
ਟੇਸ਼ਨ ਬਠਿੰਡਾ ਤੇ ਸਰਾਣਾ ਨੂਰ ਮਹਿਲ ਜੈਸੀ
ਤਾਲ ਤਲ ਵੰਡੀ ਦਾ ਸੁਹਾਵੇ ਟਾਬ ਮੱਲੇ ਦੀ।
ਮੇਰਠ ਦਾ ਗੁੜ ਬਾਬੂ ਅੰਬਨਾ ਅੰਬਾਲੇ ਜੈਸਾ
ਲਹਿਰੀਆ ਪਟਿਆਲੇ ਦਾ ਜਨਾਨੀ ਜੋਗੇ ਰੱਲੇ ਦੀ।
ਗੱਡਾ ਹੰਡ ਆਏ ਸੀਰ ਵਾਲਿਆਂ ਦੀ ਗੰਡਾਸੀ ਚੰਗੀ
ਸਾਰੰਗੀ ਸੰਘੇੜਿਆਂ ਦੀ ਬਣਨ ਕੁੰਡੇ ਰਾਮ ਤੇ।
ਗੰਢੇ ਦਾ ਗਾੜ ਦੇ ਨਕੋਦਰ ਚਲਮ ਚੰਗੀ
ਬਸ ਹੋ ਗਈ ਨਾਸ ਦੀ ਗਿੱਦੜ ਬਹੇ ਗਾਮ ਤੇ।
ਆਦਨੀ ਕਹੀ ਮੂਲਿਆਂ ਵਾਲਿਆਂ ਦੀ ਦਰਾਤੀ ਚੰਗੀ
ਵਿੱਚੋਂ ਉੱਚੀ ਰੱਖਦੇ ਬਣਾ ਕੇ ਖਾਨਾ ਲਾਮ ਤੇ।
ਰੱਜ ਬਾਲੀ ਜਿਹੜੇ ਗੋਲੇ ਵਾਲੇ ਦੇ ਫਰਾਏ ਬੋਤੇ
ਹਰ ਮੇਲੇ ਜਾ ਕੇ ਲੱਗ ਜਾਮਦੇ ਅਨਾਮ ਤੇ।
ਲੋਟ ਕਮਿਆਰੇ ਨਿਉਲ ਰਾਮੇ ਚ ਬਣਨ ਚੰਗੇ
ਲਾਪਰਾਂ ਦੀ ਮੱਕੀ ਤੇ ਖੜਾਉਣੇ ਚੰਗੇ ਰੋਪੜ ਦੇ।
ਪੌਏ ਪੈਣੀ ਸਾਹਿਬ ਜੋੜੀ ਬਣੇ ਨਾ ਕੜਹੂਏ ਜੈਸੀ
ਮੱਟ ਜੰਗੀ ਰਾਣੇ ਦੇ ਬਣਾ ਕੇ ਉਤੋਂ ਚੋਪੜ ਦੇ।
ਕੋਟਲੇ ਦੀ ਮੇਥੀ ਨਾ ਮਤੀਰਾ ਰਸ ਵਾਲੇ ਜੈਸਾ ਮਿੱਠਾ
ਲੱਗੇ ਜਾਣੀ ਚੱਬ ਜਾਂ ਸਣੇ ਖਰੋਪੜ ਦੇ।
ਰੱਜ ਬਲੀ ਸੇਲਾ ਭਾਈ ਕੋਟ ਦਾ ਮਸ਼ਹੂਰ ਵਾਲਾ
ਸਾਰ ਪਾਰ ਲੰਘ ਜੇ ਵਿਚਾਲੇ ਠੋਕਿਆ ਖੋਪੜ ਦੇ।
ਭੰਗ ਰੀਖੀ ਕੇਸ ਚਾਨਾ ਮੇਲੇ ਦੇ ਰਾਦੋਣ ਜੈਸੀ
ਪੂਰੀ ਖੇਮ ਕਰਨ ਚ ਕਸੂਰ ਚੂੜਾ ਦੰਦ ਦਾ।
ਸੰਗਤ ਪਿਪਾਲਾ ਲੰਮੀ ਜੈਸੇ ਦਾ ਰਵਾਜੇ ਹੈ ਨਾ
ਰੱਖਿਆ ਅਲਹਿਦਾ ਜਾਂ ਤਰੀਕਾ ਉੱਚੀ ਕੰਧ ਦਾ।
ਸਾਫਾ ਜੰਗ ਭਾਈ ਬਖਤੌਰ ਚ ਬਣਨ ਚੰਗੇ
ਸ਼ਾਜਲੀ ਤੇ ਛੱਜ ਚੰਗਾ ਹੁੰਦਾ ਜੋਗਾਨੰਦ ਦਾ।
ਕਿਉਂ ਜਾਣਿਆਂ ਦੇ ਹਾਸ ਰਾਸ ਛੰਦਾਂ ਦਾ ਨਮੂਨਾ ਇੱਕੋ
ਬਾਬੂ ਜੀ ਤੇ ਮਾਘੀ ਸਿਉ ਮਹਾਰਾਜ ਵਾਲੇ ਚੰਦ ਦਾ।
ਦੱਖਣਾਂ ਦਾ ਹੀਰਾ ਚੰਗਾ ਕਾਬਲੀ ਮਮੀਰਾ ਚੰਗਾ
ਥਲੀ ਦਾ ਮਤੀਰਾ ਤੇ ਕਮਾਦ ਚੰਗੇ ਪੁਆਧ ਦੇ।
ਬਲ ਦਾ ਨੰਗੌਰੀ ਤੇ ਅੰਬਰਸਰ ਜੌਰੀ ਚੰਗੇ
ਲੌਂਗੀਆਂ ਪਸ਼ੌਰੀ ਚੌਲ ਚੰਗੇ ਫਤਿਹਾਬਾਦ ਦੇ।
ਆਗਰੇ ਦੇ ਰੋਜੇ ਚੰਗੇ ਸ਼ਿਮਲੇ ਨੇ ਓਜੇ ਚੰਗੇ
ਗੰਗਾ ਦੇ ਨਗੋਜੇ ਚੰਗੇ ਵਾਦ ਕੇ ਖਰਾਦ ਦੇ।
ਸਾਦਕੀ ਦੇ ਦਾਣੇ ਚੰਗੇ ਰੋਹਤਕ ਮਖਾਣੇ ਚੰਗੇ
ਸਾਰਸੇ ਪਲਾਣੇ ਚੰਗੇ ਰੱਜ ਬਲੀਆਦ ਦੇ।
ਰੋਪੜਾ ਦੇ ਤਾਲੇ ਚੰਗੇ ਪਟਿਆਲੇ ਨਾਲੇ ਚੰਗੇ
ਦਰੀਆਂ ਅੰਬਾਲੇ ਤੇ ਪਿਆਲੇ ਗੁਜਰਾਤ ਦੇ।
ਮੇਰਠਾ ਦਾ ਗੋੜਾ ਗੰਨੇ ਚੰਗੇ ਓੜਾ ਮੋੜਾ ਜੀ
ਜਗਾਦਰੀ ਦੇ ਪੌੜ ਚੰਗੇ ਲੱਗਣ ਪਰਾਤ ਦੇ।
ਦਿੱਲੀ ਦੇ ਹਕੀਮ ਕਲਕੱਤੇ ਦੇ ਮਨੀਮ ਚੰਗੇ
ਬੀਕਾਨੇਰੀ ਫੀਮ ਕਰ ਬੇਸਕੀ ਨੂੰ ਮਾਤ ਦੇ।
ਪੈਰਸਾ ਮਹੱਲ ਤੇ ਲਾਹੌਰ ਦੇ ਅਮਲ ਚੰਗੇ
ਰੱਜ ਵਾਲੀ ਫਲ ਕਸ਼ਮੀਰ ਭਾਂਤ ਭਾਂਤ ਦੇ।
ਲੁਧਿਆਣੇ ਜੀਨ ਤੇ ਦੁਆਬੇ ਦੀ ਜ਼ਮੀਨ ਚੰਗੀ
ਸਿੰਧ ਦੀ ਮਦੀਨ ਗੈਰ ਹਾਲ ਚਾਲ ਤੁਰਦੀ।
ਹਾਕਮ ਅੰਗਰੇਜ਼ ਤਬਰੇਜ ਦੇ ਦਸ਼ਾਲੇ ਚੰਗੇ
ਦਿੰਦੇ ਦੂਰ ਭੇਜ ਮੇਜ ਕਰ ਤਾਰਪੁਰ ਦੀ।
ਕੋਟੇ ਦੇ ਬਦਾਮ ਤੇ ਕਸੂਰ ਚ ਲਗਾਮ ਚੰਗੇ
ਕਾਨਪੁਰੀ ਆਮ ਬੇਲਟੀ ਮੰਗਾਲ ਤੁਰਦੀ।
ਬਾਬੂ ਵਾਰ ਤੱਕ ਤੇ ਵਿਚੀਨ ਦੇਸ਼ ਦੀ ਰਕੇਬੀ
ਤੇ ਬਠਿੰਡੇ ਦੀ ਜਲੇਬੀ ਜਾਵੇ ਸ਼ਹਿਤ ਵਾਂਗੂ ਖੁਰਦੀ।
ਜਿਉਣ ਵਾਲੇ ਲੈਕ ਗਿੱਲਾਂ ਦੇ ਮੈਲਾਨਾ ਸਾਰਾ
ਹੱਥ ਜੋਗਾਨੰਦ ਮੇ ਖਰਚ ਵੱਲੋਂ ਕੁੱਟੀ ਦੇ।
ਖੜੇ ਦੇ ਵਿੱਚ ਬਾਲੀ ਪਰਖ ਕਵੀ ਸ਼ਰੀ ਦੀ ਤੇ
ਗੋਬਿੰਦਪੁਰੇ ਰਹਿ ਆਨੰਦ ਵਾਲੇ ਲੁੱਟੀ ਦੇ।
ਨਈਆਂ ਵਾਲਿਆਂ ਦੇ ਲੋਕ ਦਾਨਿਆਂ ਚ ਤਰਨ ਪੈਰ
ਕਰ ਦੇ ਭਜਨ ਦਿਨ ਰਾਤ ਚੱਲ ਬੁੱਟੀ ਦੇ।
ਰਾਜਾ ਵਾਲੀ ਵੱਡੇ ਗੁਣ ਆਣੇ ਦੇ ਸ਼ਰੀਫ ਵਾਲੇ
ਛੋਟੇ ਗੁੰਨੇ ਆਣੇ ਦੇ ਹਮੇਸ਼ਾ ਠਾਣੇ ਕੁੱਟੀ ਦੇ।
ਤੰਗ ਵਾਲੀ ਨਾਂਗੇ ਫੂਸ ਮੰਡੀ ਦੇ ਕਮਾਊ ਵਾਲੇ
ਗਹਿਰੀ ਲੋਕ ਜ਼ਹਿਰੀ ਤੇ ਕਲੌਟੇ ਜਿਆਦਾ ਜੱਸੀ ਦੇ।
ਕੱਚੀ ਪੁੱਛੋ ਭਾਈ ਕੀ ਸ਼ਹਿਰਿਆਂ ਦਾ ਜ਼ੋਰ ਵਾਲਾ
ਭਾਗੂ ਦੇ ਸਰੋਤੇ ਊਂ ਰੁੱਖੇ ਜੇ ਲੋਕ ਦੱਸੀ ਦੇ।
ਬੀਬੀ ਵਾਲੇ ਬਾਲਾ ਦੁੱਧ ਵੇਚਦੇ ਬਾਜ਼ਾਰ ਚ
ਸ਼ਮੀਰ ਘਰ ਬੈਲਾਂ ਦਾ ਪਿਆਕ ਮੈਣੇ ਲੱਸੀ ਦੇ।
ਰੱਜ ਵਾਲੀ ਸੱਤ ਲੈਣਾ ਪੈਂਦੀਆਂ ਬਠਿੰਡੇ ਵਿੱਚ
ਰੌਣਕ ਜੇ ਆਦਾ ਜੋ ਪੰਬੋਰ ਸ਼ਹਿਰ ਸੱਸੀ ਦੇ।
ਨਾਰੂਆਂ ਨੇ ਸਖੀ ਨਾਮੇ ਪਿੰਡ ਦੇ ਨਰਮ ਵਾਲੇ
ਵਹਿਮਣ ਤੇ ਸੇਵੀਆਂ ਸ਼ਕੀਨਣ ਜਨਾਨੀਆਂ।
ਚੁੱਗਿਆਂ ਚ ਬਾਲ ਬਾਲਾ ਚੱਕ ਦੇ ਮੁਗਦਰਾਂ ਨੂੰ
ਬੱਲੂਆਂ ਨੇ ਸੇਠ ਭਾਰੇ ਦੇਸ਼ ਚ ਨਿਸ਼ਾਨੀਆਂ।
ਕੁੱਦੇ ਵਿੱਚ ਗੱਪੀ ਲੋਕ ਝੁੰਬੇ ਦੇ ਚਹੇਡੀ ਵਾਲੇ।
ਬਾਹੋ ਹੁੱਕਾ ਪੀਣ ਤੇ ਮੀਏ ਦੇ ਲਾਉਂਦੇ ਭਾਨੀਆਂ।
ਕਿਉਂ ਲੋਕ ਸੂਰਮੇ ਮਦਦ ਦੇਣ ਡਾਕੂਆਂ ਨੂੰ।
ਰੱਜ ਵਾਲੀ ਲੱਕੜਾਂ ਚਰਾਉਣ ਮਲਤਾਨੀਆਂ।
ਸੰਗਤ ਹਸਾਬੀ ਲੋਕ ਜੈ ਸਿੰਘ ਵਡਿਆਈ ਖੋਰੇ।
ਯੋਧਪੁਰ ਝਾਗੜੂ ਤੇ ਆਦਾ ਗਾੜੂ ਦਾਲਾਂ ਦੇ।
ਅਤਰ ਸਿੰਘ ਵਾਲੇ ਵਿੱਚ ਕੁੱਤਿਆਂ ਦੇ ਸ਼ਿਕਾਰੀ ਵਾਲੇ।
ਬਾਜ ਕਰਨ ਸ਼ੌਂਕ ਤੁੰਬੇ ਬੀਨ ਖੜਤਾਲਾਂ ਦੇ।
ਨੀਤ ਨੰਗ ਬਾਂਡੀ ਲੋਕ ਫੁੱਲੋ ਦੇ ਗਿਆਨੀ ਵਾਲੇ।
ਨੰਦ ਗਾੜ ਰੱਜਿਆ ਗੁਰੂ ਕੇ ਮਾਰੇ ਕਾਲਾਂ ਦੇ।
ਧੁੰਨੀ ਕਿਆਂ ਦੇ ਲਾਲੇ ਬੇਸ਼ਕਾਲ ਕੁੱਲ ਦੋਣੀਆਂ ਚੋਂ।
ਰੱਜ ਵਾਲੀ ਚੰਗੇ ਖਾਣ ਪੀਣ ਨੂੰ ਮਹਾਲਾਂ ਦੇ।
ਜੰਗੀ ਰਾਣੀ ਸ਼ਹਿਰੀ ਤੇ ਬੰਬੀਹੇ ਦੇ ਕਾਨੂੰਨੀ ਵਾਲੇ।
ਰਾਏ ਕਿਆਂ ਦੇ ਲੱਚੜ ਭੁੱਖੜ ਲੋਕ ਮਾਨਾਂ ਦੇ।
ਕਾਲ ਚਰਾਣੀ ਪਿੰਡ ਵਿੱਚ ਜੂਏ ਦਾ ਬਣ ਜਬਾਲਾ।
ਬੀਦੋ ਵਾਲੀ ਬਾਦਲ ਨਗਰ ਖਾਨਦਾਨਾਂ ਦੇ।
ਚੱਕ ਦਾਨਾ ਆੜਬ ਪੱਧਰ ਲੋਕ ਜੰਡੀਆਂ ਦੇ। ਲੂਲ
ਲਾਲ ਬਾਈ ਸੀਨੇ ਗਾਜ ਚੌੜੇ ਜਵਾਨਾਂ ਦੇ।
ਬੋਲੀ ਚੱਲ ਸਿਆਣੇ ਲੋਕ ਆਖਦੇ ਗਿੱਦੜ ਵਹੇ।
ਰੱਜ ਵਾਲੀ ਪਿਉਰੀ ਮਿੱਠੇ ਬੋਲ ਅਨਸਾਨਾਂ ਦੇ।
ਖਿਓ ਵਾਲੀ ਜੈਣੇ ਸੈਣੇ ਖੇੜੇ ਦੇ ਪਿਆਰ ਖੋਰੇ।
ਸਿੱਖ ਵਾਲੇ ਹੁਨਰੀ ਸ਼ਕੈਤੀ ਲੋਕ ਲੰਮੀ ਦੇ।
ਖੁੱਡੀਆਂ ਜਨਾਨੀਆਂ ਤੜੀ ਰੱਖਣ ਮਾਲਕਾਂ ਤੇ।
ਚੰਨੂ ਦੇ ਫਸਾਦੀ ਨਾ ਫਸਾਦੋ ਥੰਮੇ ਥੰਮੀ ਦੇ।
ਮਾਰਦੇ ਪਚਾਦੇ ਵਾਦੇ ਜਾਦੇ ਹੈ ਪੰਜਾਬੇ ਵਿੱਚ।
ਜਿੰਨੇ ਸਾਰੇ ਪੈਂਚ ਸਾਰੇ ਯਾਤਰੀ ਨਕੰਮੀ ਦੇ।
ਰੱਜ ਵਾਲੀ ਆਦਣੀ ਏ ਕਈਆਂ ਦੀ ਮਸ਼ਹੂਰੀ ਵਾਲੀ।
ਝੱਲੀ ਦੇ ਨੀ ਨਖਰੇ ਪਤੂ ਹੀ ਖੇੜੇ ਜੰਮੀ ਦੇ।
ਕਿੰਗਰੇ ਦਲੇਰ ਮੱਖੀ ਚੂਸਨੇ ਥਰਾਜ ਵਾਲੇ।
ਜਾਮ ਦੇ ਫਲਾ ਤੂੰ ਕੰਨ ਕੁਤਰਨ ਸਿਆਣੇ ਦੇ।
ਦਾਨੇ ਵਾਲੇ ਮੂੜ ਤੇ ਗਰੀਬ ਲੋਕ ਰਥੜੀਆਂ ਦੇ।
ਮੜਕ ਵਾਲੇ ਬਾਲੇ ਵਿੱਚ ਅਵਲ ਖਰਾਣੇ ਦੇ।
ਦਿਉਣ ਖੇੜੇ ਖਾਂਟ ਦੱਬ ਵਾਲੀ ਦੇ ਚਲਾਕ ਯਾਦ ਤੱਪੇ
ਖੇੜੇ ਚੋਰ ਅੜੇ ਰਹਿਣ ਵਿੱਚ ਠਾਣੇ ਦੇ।
ਵੇਚ ਕੇ ਜ਼ਮੀਨਾਂ ਕੁੱਲ ਲਾਰੀਆਂ ਚਲਾਉਣ ਲੱਗੇ।
ਰੱਜ ਵਾਲੀ ਬੜੇ ਵੇਲੇ ਹਾਜਮਾ ਆਣੇ ਦੇ।
ਖੇਪਾਂ ਵਾਲੀ ਕੈਰ ਤੜੀ ਬਾਜ ਹੈ ਕੱਲੂ ਦੇ ਲੋਕ।
ਬਾਗੜੀ ਕਟਹਿਰੇ ਢੋਲ ਰਹੇ ਬਾਦਸ਼ਾਹੀ ਨੂੰ।
ਕੈਂਚੀ ਵਾਂਗੂ ਚੱਲਦੀ ਜ਼ਬਾਨ ਭੇਡ ਕੁੱਟ ਦਿਆਂ ਦੀ ਖੂਹੀ
ਖੇੜੇ ਦਿੰਦੇ ਨਾ ਕਾਨੂੰਨ ਵਿੱਚ ਡਾਹੀ ਨੂੰ।
ਬੰਬਾਂ ਵਾਲੇ ਦਾਤੇ ਤੇ ਅੜਾਂਗਾਂ ਦੇ ਮਖੌਲੀ ਲੋਕ
ਹੱਸਦੇ ਰਹਿਣ ਤੇ ਕਦੇ ਨਾ ਵੇਖੇ ਲੜਦੇ।
ਮਿੱਡੇ ਦੇ ਮਲੰਗ ਨੰਗ ਸਿਆਣ ਦੇ ਕਿਸੇ ਕੋ ਨਹੀਂ।
ਬੋਧੀ ਵਾਲੇ ਚਤਰ ਗ੍ਰੰਥ ਰੋਜ਼ ਪੜ੍ਹਦੇ।
ਰੱਜ ਬਲੀ ਲੈਂਦੇ ਪੰਨੀ ਵਾਲੇ ਦੇ ਲੜਾਈ ਮੁੱਲ।
ਤੁਰੇ ਜਾਂਦੇ ਰਾਹੀ ਦੇ ਤੜਕ ਡਾਂਗ ਝੜਦੇ।
ਫੀਮੀ ਭੰਗੀ ਪੋਸਤੀ ਗੱਗੜ ਦੇ ਜਿਆਦਾ ਲੋਕ
ਕਰਦੇ ਕਮਾਈ ਕੱਟ ਘਰੇ ਰਹਿਣ ਗੀਆਂ।
ਮੀਠਾੜੀ ਦੇ ਲੋਕ ਯੂੰ ਤਾਂ ਸ਼ਹਿਰੀ ਦੇ ਸ਼ਕੀਨ ਵਾਲੇ,
ਪੈਸੇ ਦੇਣ ਵੇਲੇ ਜੇਬਾਂ ਕੁੱਟ ਲਈਆਂ ਟੰਗੀਆਂ।
ਕੋਟਲੀ ਦੇ ਲੋਕ ਯਾਦਾ ਹੀਰ ਦਾ ਸੋਨਾ ਨਾ ਗਾਉਣ,
ਬਾਬੂ ਜੀ ਦਸਹਿਰੇ ਵੇਲੇ ਗੂੰਜਣ ਸਰੰਗੀਆਂ।
ਮੋਡੀ ਤੇ ਖੁਬਾਣਾ ਵਿੱਚ ਰੋੜਿਆਂ ਦੀ ਜ਼ਮੀਨ ਵਾਲੀ,
ਆਪ ਰਹਿੰਦੇ ਸ਼ਹਿਰ ਮਖਤਿਆਰ ਪਿੰਡੀ ਛੱਡਿਆ।
ਖੇਮੇ ਖੇੜੇ ਹਾਰਨੀ ਸ਼ਿਕਾਰੀ ਵਾਲੇ ਮੈਰਗਾਂ ਦੇ,
ਕੁੱਤਿਆਂ ਵਾਲੀ ਪਿੰਡ ਬਣੇ ਧੱਕੜਾਂ ਦੇ ਅੱਡਿਆ।
ਤਾਰਮ ਵਾਲੇ ਪਿੰਡ ਵਿੱਚ ਰਖਵਾ ਬਰਾਨੀ ਵਾਲਾ,
ਪਿੰਡ ਦੇ ਨਜ਼ੀਕ ਟਿੱਬੇ ਦੀ ਦੇ ਵੱਡੇ ਵੱਡੇ ਆ।
ਫੱਤੇ ਕੇਰੇ ਹਾਕੂ ਵਾਲੇ ਉੱਚੀਆਂ ਜ਼ਮੀਨਾਂ ਬਹੁਤ,
ਪਾਣੀ ਘੱਟ ਲੱਗਦਾ ਲਗਾਉਂਦੇ ਲੋਕ ਬੇਰੀਆਂ।
ਲੁਹਾਰਾ ਤੇ ਕਮਿਆਰਾ ਪਿੰਡ ਤੀਸਰਾ ਪੁੱਲਰ ਵਾਲਾ,
ਘੋੜੀਆਂ ਦਾ ਸ਼ੌਂਕ ਲੋਕੀ ਪਾਲਦੇ ਵਸ਼ੇਰੀਆਂ।
ਮਿੱਡੂ ਖੇੜੇ ਲੋਕਾਂ ਕੋਲੇ ਖੁੱਲੀਆਂ ਜ਼ਮੀਨਾਂ ਬਹੁਤ,
ਮੈਣੇ ਭਾਗੂ ਜਵਾਨ ਬਾਬੂ ਫੈਂਕਦੇ ਪਸੇਰੀਆਂ।
ਠੱਠੀ ਤਾਰ ਖਾਨ ਵਾਲੇ ਚੀਦੇ ਸੋਹਣੇ ਜਵਾਨ ਵਾਲੇ,
ਤੇ ਬੰਬੀਹੇ ਗਿਆਨ ਵਾਲੇ ਹੁੰਦੇ ਬਹਿ ਕੇ ਸੱਥਾਂ ਚ।
ਮੱਲ ਕੇ ਸ਼ਕੀਨ ਵਾਲੇ ਬੁਰਜ ਦਾਰੂ ਪੀਣ ਵਾਲੇ,
ਬਾਰ ਗਾੜੀ ਤੀਨ ਵਾਲੇ ਪੱਤੇ ਪੈਂਦੇ ਨੱਥਾਂ ਚ।
ਸੇਖਾਂ ਦੇ ਕਮਾਊ ਵਾਲੇ ਬੁਰਜ ਸੰਗਾਊ ਵਾਲੇ,
ਬਾਂਦਰ ਲੜਾਊ ਵਾਲੇ ਡਾਂਗਾ ਰਹਿਣ ਹੱਥਾਂ ਚ।
ਮਾੜੀ ਪਿੰਡ ਧੜੇ ਵਾਲੇ ਸੀਵੀਆਂ ਚ ਛੜੇ ਵਾਲੇ,
ਸਾਹੋ ਲੋਕ ਪੜੇ ਵਾਲੇ ਬਾਬੂ ਬੈਂਦੇ ਰਥਾਂ ਚ।